ਮੁਹੱਲੇ ਦੇ ਵਿੱਚ ਚੁੱਪ ਚਪੀਤੇ ਲੱਗ ਰਹੀ ਸੀ ਅਜਿਹੀ ਚੀਜ਼, ਜਦੋਂ ਲੋਕਾਂ ਨੂੰ ਪਤਾ ਲੱਗਿਆ ਤਾਂ ਪਹੁੰਚ ਕੇ ਮੌਕੇ ਤੇ ਕੀਤਾ ਵਿਰੋਧ। ਤਸਵੀਰਾਂ ਬਠਿੰਡਾ ਦੇ ਵਾਰਡ ਨੰਬਰ ਛੱਬੀ ਤੋਂ ਸਾਹਮਣੇ ਆਈਆਂ, ਜਿੱਥੇ ਕਿ ਚੁੱਪ ਚਪੀਤੇ ਟਾਵਰ ਲਗਾਇਆ ਜਾ ਰਿਹਾ ਸੀ, ਜਿਸ ਦਾ ਪਤਾ ਲੱਗਣ ਤੇ ਲੋਕਾਂ ਨੇ ਇਸ ਦੇ ਉੱਤੇ ਇਤਰਾਜ਼ ਜਤਾਇਆ ਤੇ ਮੌਕੇ ਦੇ ਉੱਤੇ ਵਾਰਡ ਨੰਬਰ ਛੱਬੀ ਦੇ ਕੌਂਸਲਰ ਵੀ ਪਹੁੰਚੇ ਅਤੇ ਸਾਰੇ ਨੇ ਕਿਹਾ ਕਿ ਮੁਹੱਲੇ ਦੇ ਵਿੱਚ ਇਹ ਮੋਬਾਈਲ ਟਾਵਰ ਨਹੀਂ ਲੱਗਣ ਦੇਵਾਂਗੇ, ਕਿਉਂਕਿ ਇਸ ਦੇ ਨਾਲ ਪੰਛੀ ਅਤੇ ਆਮ ਲੋਕਾਂ ਨੂੰ ਕਾਫੀ ਨੁਕਸਾਨ ਹੁੰਦਾ ਹੈ।
ਹੋਇਆ, ਕੀ ਕਾਰਨ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ ਤੇ ਮੈਂ ਵਾਰਡ ਨੰਬਰ ਛੱਬੀ ਤੋਂ ਐਮਸੀ ਹਾਂ। ਇਹ ਸਾਰੇ ਮੈਂ ਮੋਤਬਰ ਪੰਚਾਇਤ ਅੱਜ ਇਕੱਠੀ ਹੋਈ ਸੀਗੀ। ਸਾਡੇ ਬਲਵੀਰ ਵੀਰਾ ਜੀ ਆਪਦੇ ਆਪਦੇ ਬਾੜੇ ਦੇ ਵਿੱਚ ਟਾਵਰ ਲਾ ਰਹੇ ਸੀਗੇ, ਅਹ ਆਪਣਾ ਏਅਰਟੈਲ ਕੰਪਨੀ ਦਾ ਕਹਿ ਰਹੇ ਹੈ, ਪਰ ਅਸੀਂ ਸਾਰੇ ਮੋਤਬਰ ਬੰਦੇ ਇਹਨਾਂ ਕੋਲ ਰਿਕੁਐਸਟ ਲੈ ਕੇ ਆਏ ਸੀਗੇ ਵੀ ਯਾਰ ਐਂ ਕਰਕੇ ਯਾਰ ਤੁਸੀਂ ਯਾਰ ਟਾਵਰ ਨਾ ਲਾਓ, ਟਾਵਰ ਦੇ ਨਾਲ ਮਹੱਲੇ ਦੇ ਵਿੱਚ ਨੁਕਸਾਨ ਹੋਊਗਾ, ਕੋਈ ਬਿਮਾਰੀਆਂ ਫੈਲਣ ਦਾ ਚਾਂਸ ਰਹਿੰਦੇ ਨੇ, ਹੋਰ ਰਹਿੰਦੇ ਨੇ। ਇਹਨਾਂ ਨੇ ਸਾਡੇ ਸਾਰੀ ਪੰਚਾਇਤ ਨੂੰ ਦੇਖ ਕੇ ਆਉਣ ਸਾਰ ਹੀ ਕਹਿਤਾ ਬਲਵੀਰ ਵੀਰਾ ਜੀ ਨੇ ਵੀ ਜੇ ਤੁਸੀਂ ਯਾਰ ਕ- ਮੈਨੂੰ ਤੁਸੀਂ ਸਾਰੀ ਮਹੱਲਾ ਕਹੀ ਜਾਂਦੇ ਹੋ, ਮੈਂ ਟਾਵਰ ਨਹੀਂ ਲਾਉਂਦਾ, ਕਹਿੰਦਾ ਲੈ। ਮੈਂ ਹੁਣੀ ਕੰਪਨੀ ਵਾਲਿਆਂ ਨੂੰ ਕਹਿ ਦੇਣਾ ਵੀ ਮੇਰਾ ਟਾਵਰ ਇੱਥੋਂ ਬੰਦ ਕਰ ਦਿਓ। ਅਸੀਂ ਬਲਵੀਰ ਵੀਰਾ ਜੀ ਦਾ ਇਸ ਗੱਲ ਤੇ ਧੰਨਵਾਦ ਕਰਦੇ ਹਾਂ। ਇਹਨਾਂ ਨੇ ਪੰਚਾਇਤ ਦੀ ਵੀ ਪੰਚਾਇਤ ਨੂੰ ਦੇਖਣ ਸਾਰ ਹੀ ਇਹਨਾਂ ਨੇ ਕਹਿਤਾ ਵੀ ਯਾਰ ਲੋੜ ਹੀ ਨਹੀਂ ਸੀ, ਤੁਸੀਂ ਮੇਰੇ ਕੋਲ ਦੋ ਚਾਰ ਬੰਦੇ ਹੀ ਆ ਜਾਂਦੇ ਤਾਂ ਮੈਂ ਯਾਰ ਤੁਹਾਨੂੰ ਜਵਾਬ ਨਹੀਂ ਦਿੰਦਾ ਸੀ। ਮੈਂ ਸਾਰਾ ਮਹੱਲੇ ਦੇ ਨਾਲ ਹਾਂ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਫਿਲਹਾਲ ਕੰਮ ਰੁਕਵਾਇਆ, ਬੰਦ ਕਰਾਇਆ ਗਿਆ?
ਨਹੀਂ, ਕੰਮ ਇਹਨਾਂ ਨੇ ਆਪ ਹੀ ਬੰਦ ਕਰਵਾਤਾ ਬਲਵੀਰ ਵੀਰਾ ਜੀ ਨੇ। ਜਦੋਂ ਸ- ਜਦੋਂ ਪੰਚਾਇਤ ਨੂੰ ਦੇਖਿਆ, ਇਹਨਾਂ ਨੇ ਕੰਮ ਹੀ ਬੰਦ ਕਰਾਤਾ। ਇਹਨਾਂ ਨੇ ਕਹਿਤਾ ਵੀ ਕੋਈ ਯਾਰ ਆਪਾਂ ਟਾਵਰ ਲੱਗਣੀ ਲਵਾਉਂਦੇ ਹੀ ਨਹੀਂ ਕਹਿੰਦੇ ਜੀ। ਅਸੀਂ ਇਹਨਾਂ ਦਾ ਇਸ ਗੱਲ ਤੇ ਧੰਨਵਾਦ ਕਰਦੇ ਹਾਂ।
ਨਹੀਂ ਲੱਗੇਗਾ ਟਾਵਰ?
ਨਹੀਂ ਲੱਗੇਗਾ।
ਕਿਹੜਾ ਮਹੱਲਾ ਜੀ?
ਇਹ ਪੂਜਾ ਵਾਲਾ ਮਹੱਲਾ ਹੈ। ਇਹ ਗਲੀ ਨੰਬਰ ਨੌ ਸੀ, ਨੌ ਨੌ ਨੰਬਰ ਗਲੀ ਵੱਜਦੀ ਹੈ, ਭਲੇਰੀਆਂ ਵਾਲੀ ਗਲੀ ਨੌ ਸੀ ਤੇ।
ਦੂਸਰੇ ਪਾਸੇ ਜਿਸ ਘਰ ਦੀ ਛੱਤ ਦੇ ਉੱਤੇ ਇਹ ਟਾਵਰ ਲੱਗ ਰਿਹਾ ਸੀ, ਟਾਵਰ ਦੇ ਮਾਲਕ ਨੇ ਦੱਸਿਆ ਕਿ ਮੇਰਾ ਕੰਪਨੀ ਦੇ ਨਾਲ ਐਗਰੀਮੈਂਟ ਹੋਇਆ ਸੀ ਤੇ ਮੈਂ ਟਾਵਰ ਲਗਵਾ ਰਿਹਾ ਸੀ, ਪਰ ਮੁਹੱਲਾ ਨਿਵਾਸੀ ਤੇ ਕੌਂਸਲਰ ਨੇ ਇਸ ਦਾ ਇਤਰਾਜ਼ ਜਤਾਇਆ ਤੇ ਮੈਂ ਕੰਮ ਬੰਦ ਕਰਵਾ ਦਿੱਤਾ ਤੇ ਮੈਂ ਹੁਣ ਟਾਵਰ ਨਹੀਂ ਲਵਾਵਾਂਗਾ।
ਤੇ ਕੰਪਨੀ ਨਾਲ ਸਾਡਾ ਐਗਰੀਮੈਂਟ ਹੋਇਆ ਸੀਗਾ ਟਾਵਰ ਲਾਉਣ ਦਾ, ਤੇ ਮਹੱਲੇ ਵਾਲੇ ਇਤਰਾਜ਼ ਕਰਦੇ ਨੇ। ਅਗਰ ਮਹੱਲੇ ਵਾਲੇ ਇਤਰਾਜ਼ ਕਰਦੇ ਆ ਤਾਂ ਫਿਰ ਇਤਰਾਜ਼ ਹੀ ਹੈ।
ਨਹੀਂ, ਨੁ- ਤੁਹਾਡਾ ਤਾਂ ਫਿਰ ਨੁਕਸਾਨ ਕਾਫੀ ਹੋਣਾ ਇਸ ਹਿਸਾਬ ਨਾਲ ਜੇ।
ਨੁਕਸਾਨ ਤਾਂ ਹੁਣ ਹੋਊਗਾ ਹੀ, ਨੁਕਸਾਨ ਤਾਂ ਹੈਗਾ ਹੀ ਇਹਦੇ 'ਚ।
ਪਰ ਮਹੱਲੇ ਦੇ ਨਾਲ ਕਿਉਂਕਿ ਸਿਕਿਉਰਿਟੀ ਵਗੈਰਾ ਵੀ ਤੁਸੀਂ ਸਾਰਾ ਕੁਝ ਪੇ ਕੀਤਾ ਹੋਣਾ ਇਹਦਾ ਪਹਿਲਾਂ।
ਉਹ ਮਹੱਲੇ ਨਾਲ ਤਾਂ ਹੁਣ ਹੈਗਾ ਹੀ ਆ, ਫਿਰ ਮਹੱਲੇ ਨਾਲ ਹੀ ਆ। ਨੁਕਸਾਨ ਤਾਂ ਹੁਣ ਹੋਇਆ ਹੀ ਆ ਜਿਹੜਾ ਹੋਇਆ।
ਹੁਣ ਨਹੀਂ ਲਗਾਓਗੇ ਟਾਵਰ?
ਹੈ ਜੀ?
ਮਹੱਲੇ 'ਚ ਨਹੀਂ ਲੱਗੇਗਾ ਟਾਵਰ?
ਮਹੱਲੇ ਵਾਲੇ ਨਹੀਂ ਲੱਗਣ ਦੇਣਗੇ ਤਾਂ ਨਾ ਲੱਗੂਗਾ।
ਨਹੀਂ, ਉਹ ਕਹਿ ਰਹੇ ਆ ਵੀ ਇਹ ਕੰਮ ਰੋਕਤਾ ਹੈਗਾ, ਬੰਦ ਕਰਾਤਾ ਇੱਥੇ।
ਕੇਰਾਂ ਤਾਂ ਮਹੱਲੇ ਨੇ ਮੈਂ ਰੋਕਿਆ ਤਾਂ ਫਿਰ ਰੁਕੂਗਾ ਹੀ।
ਖੈਰ ਦੱਸ ਦਈਏ ਕਿ ਇਹਨਾਂ ਮੋਬਾਈਲ ਟਾਵਰਾਂ ਦੇ ਕਰਕੇ ਕਾਫੀ ਨੁਕਸਾਨ ਹੁੰਦਾ, ਖਾਸ ਕਰਕੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਇਹ ਮੋਬਾਈਲ ਟਾਵਰ ਕਿਸੇ ਵੀ ਕੀਮਤ ਤੇ ਨਹੀਂ ਲਗਾਏ ਜਾ ਸਕਦੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।